ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜੇ ਦਾਲ ਵਾਲੇ ਮਿੱਸੇ ਪਰੌਂਠੇ ਆ ਉਹ ਬਣਾ ਉਹਦੀ ਰੈਸਪੀ ਤਿਆਰ ਸ਼ੇਅਰ ਕਰਾਂਗੇ। ਆਪਣੇ ਅਕਸਰ ਹੀ ਮੂੰਗੀ ਦੀ ਜਾਂ ਮੂੰਗੀ ਮਸਰੀ ਦੀ ਦਾਲ ਆ ਜਿਹੜੀ ਬਚ ਜਾਂਦੀ ਆ, ਸੋ ਉਹਨੂੰ ਆਪਾਂ ਸਵੇਰ ਦੇ ਨਾਸ਼ਤੇ ਲਈ ਆਪਾਂ ਪਰੌਂਠੇ ਬਣਾ ਸਕਦੇ ਹਾਂ ਜਾਂ ਬੱਚਿਆਂ ਦੇ ਟਿਫਨ 'ਚ ਵੀ ਪਾ ਸਕਦੇ ਹਾਂ ਪਰੌਂਠੇ। ਤੇ ਵੀਡੀਓ ਨੂੰ ਤੁਸੀਂ ਲਾਈਕ, ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਓ ਆਪਾਂ ਦੱਸਦੇ ਹਾਂ ਤੁਹਾਨੂੰ ਇਹ ਕਿਸ ਤਰ੍ਹਾਂ ਬਣਨੇ ਨੇ ਪਰੌਂਠੇ। ਇਹਦੇ ਲਈ ਆਪਾਂ ਆਟਾ ਛਾਣ ਲਿਆ ਵਾ। ਇਹ ਦੋ ਕੌਲੀਆਂ ਆਟੇ ਦੀਆਂ ਛਾਣੀਆਂ ਨੇ ਆਪਾਂ ਇਸ ਤਰ੍ਹਾਂ ਦੋ। ਇਹਦੇ ਵਿੱਚ ਆਪਾਂ ਟੇਸਟ ਅਨੁਸਾਰ ਪਾ ਲਿਆ ਜੀ ਨਮਕ, ਇਹ ਪਾ ਲਈ ਆਪਾਂ ਅੱਧਾ ਕੁ ਚਮਚਾ ਅਜਵਾਇਨ, ਇੱਕ ਚਮਚਾ ਆਪਾਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਪਾ ਲਈਆਂ। ਸਾਬਤੀਆਂ ਮਿਰਚਾਂ ਆਪਾਂ ਕੁੱਟ ਲਈਆਂ ਸੀਗੀਆਂ। ਇਹ ਆਪਾਂ ਹਰੀਆਂ ਮਿਰਚਾਂ ਕੱਟੀਆਂ ਨੇ ਦੋ ਬਰੀਕ ਕੱਟ ਕੇ ਇਹ ਪਾ ਲੈਣੀਆਂ ਨੇ। ਇਹ ਪਾ ਲਿਆ ਜੀ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ, ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਊਗਾ। ਜੇ ਤੁਹਾਡੇ ਕੋਲ ਆਮਚੂਰ ਪਾਊਡਰ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਇਹ ਆਪਾਂ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲਿਆ ਤੇ ਥੋੜ੍ਹਾ ਜਿਹਾ ਪਾ ਲਿਆ ਆਪਾਂ ਇਹਦੇ ਵਿੱਚ ਹਰਾ ਧਨੀਆ, ਤੇ ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਲਓ ਜੀ, ਇਹ ਮਸਾਲੇ ਆਪਣੇ ਜਿਹੜੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ। ਆਟੇ ਨੂੰ ਆਪਾਂ ਸਿਰਫ ਦਾਲ ਨਾਲ ਹੀ ਗੁੰਨਾਂਗੇ, ਆਪਾਂ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਨਹੀਂ ਕਰਦੇ ਕਿਉਂਕਿ ਦਾਲ ਆਪਣੇ ਕੋਲੇ ਕਾਫੀ ਹੈਗੀ, ਇਹਦੇ ਨਾਲ ਆਟਾ ਜਿਹੜਾ ਆਪਣਾ ਬਹੁਤ ਵਧੀਆ ਗੁੱਝ ਜੂਗਾ ਤੇ ਇਸ ਤਰ੍ਹਾਂ ਪਰੌਂਠੇ ਵੀ ਆਪਣੇ ਜਿਹੜੇ ਨਰਮ ਬਣਨਗੇ। ਸੋ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਦਾਲ ਪਾਉਂਦੇ ਜਾਵਾਂਗੇ ਤੇ ਆਟਾ ਜਿਹੜਾ ਗੁੰਨ ਕੇ ਆਪਾਂ ਤਿਆਰ ਕਰ ਲਵਾਂਗੇ। ਇਹ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ ਇਹ ਪਰੌਂਠੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ, ਨਰਮ ਹੁੰਦੇ, ਨਰਮ ਜਿਹੇ ਪਰੌਂਠੇ ਬਣਦੇ ਨੇ। ਤੇ ਲਓ ਜੀ, ਆਟਾ ਆਪਣਾ ਗੁੰਨ ਕੇ ਤਿਆਰ ਹੋ ਗਿਆ ਆ। ਇਸ ਤਰ੍ਹਾਂ ਆਪਾਂ ਗੁੰਨ ਕੇ ਤਿਆਰ ਕਰ ਲੈਣਾ ਹੈ ਤੇ ਹੁਣ ਇਹਨੂੰ ਦਸ ਪੰਦਰਾਂ ਮਿੰਟ ਲਈ ਢੱਕ ਕੇ ਆਪਾਂ ਰੱਖ ਦੇਵਾਂਗੇ। ਰੈਸਟ ਤੋਂ ਰੈਸਟ ਦੇਣ ਤੋਂ ਬਾਅਦ ਆਟਾ ਆਪਾਂ ਹੁਣ ਇਹਦੀਆਂ ਇਹਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤਵਾ ਆਪਾਂ ਗਰਮ ਕਰਨਾ ਰੱਖ ਲਿਆ ਆ ਤੇ ਆਪਾਂ ਇਹਦੀ ਲੋਈ ਲਵਾਂਗੇ। ਆਟੇ ਦੀ ਇੱਕ ਲੋਈ ਲੈ ਕੇ, ਜਿੱਡਾ ਕਿ ਤੁਸੀਂ ਪਰੌਂਠਾ ਬਣਾਉਣਾ ਉਸ ਹਿਸਾਬ ਨਾਲ ਲੋਈ ਲੈ ਲਿਓ। ਇਹ ਜ਼ਰੂਰੀ ਨਹੀਂ ਵੀ ਆਪਾਂ ਛੋਟੇ ਬਣਾਉਣੇ ਜਾਂ ਵੱਡੇ ਬਣਾਉਣੇ, ਜਿੱਡੇ ਵੀ ਤੁਸੀਂ ਬਣਾਉਣੇ ਆ ਉਸ ਹਿਸਾਬ ਨਾਲ ਇਹਦੀ ਲੋਈ ਲੈ ਕੇ ਤੇ ਆਪਾਂ ਇਹਨੂੰ ਪੇੜੇ ਨੂੰ ਭੰਨ ਕੇ ਤੇ ਇਹਨੂੰ ਵੇਲ ਲਵਾਂਗੇ। ਹੁਣ ਇਹਦੇ ਉੱਪਰ ਆਪਾਂ ਘਿਓ ਲਾਵਾਂਗੇ। ਘਿਓ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਤੇ ਘਿਓ ਲਾ ਲੈਣਾ ਹੈ। ਘਿਓ ਲਗਾਉਣ ਤੋਂ ਬਾਅਦ ਇਹਨੂੰ ਚਾਰੋਂ ਸਾਈਡਾਂ ਤੋਂ ਫੋਲਡ ਕਰ ਦਿਆਂਗੇ। ਤੁਸੀਂ ਚਾਹੋ ਤਾਂ ਤਿੰਨ ਖੂੰਜਾ ਪਰੌਂਠਾ ਵੀ ਬਣਾ ਸਕਦੇ ਹੋ, ਪਰ ਆਪਾਂ ਇਹਨੂੰ ਚੌਰਸ ਚਕੋਰ ਬਣਾਵਾਂਗੇ, ਚਾਰ ਖੂੰਜਿਆਂ ਵਾਲਾ ਪਰੌਂਠਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਆ ਤੇ ਹੁਣ ਇਹਨੂੰ ਦੁਬਾਰਾ ਤੋਂ ਆਪਾਂ ਵੇਲਾਂਗੇ।
ਘਿਓ ਲਾਉਣ ਨਾਲ ਜਿਹੜੇ ਵਿੱਚ ਘਿਓ ਲਾਉਣ ਲਾਉਣੇ ਆ, ਉਹਦੇ ਨਾਲ ਪਰੌਂਠੇ ਜਿਹੜੇ ਨਰਮ ਬਣਦੇ ਨੇ ਤੇ ਟੇਸਟੀ ਹੁੰਦੇ ਨੇ। ਤੇ ਤਵੇ ਦੇ ਉੱਪਰ ਵੀ ਆਪਾਂ ਇੱਕ ਚਮਚ ਘਿਓ ਦਾ ਜਿਹੜਾ ਲਗਾ ਲੈਣਾ ਆ। ਤੇ ਹੁਣ ਇਹਦੇ ਉੱਪਰ ਪਾ ਦਾਂਗੇ ਜੀ ਆਪਾਂ ਪਰੌਂਠਾ। ਪਰੌਂਠੇ ਦੀ ਚ ਆਪਾਂ ਜਿਹੜੀ ਇੱਕ ਸਾਈਡ ਆ ਚੰਗੀ ਤਰ੍ਹਾਂ ਸੇਕਣ ਤੋਂ ਬਾਅਦ ਇਹਦੇ ਉੱਪਰ ਘਿਓ ਲਗਾ ਕੇ ਫਿਰ ਇਹਦੀ ਆਪਾਂ ਦੂਸਰੀ ਸਾਈਡ ਵੀ ਸੇਕ ਲਵਾਂਗੇ। ਘਿਓ ਤੁਸੀਂ ਦੇਸੀ ਵੀ ਯੂਜ਼ ਕਰ ਸਕਦੇ ਹੋ, ਡਾਲਡਾ ਵੀ ਕਰ ਸਕਦੇ ਹੋ। ਆਪਾਂ ਘਿਓ ਇਹ ਗਰਮ ਕਰ ਲਿਆ, ਡਾਲਡਾ ਘਿਓ ਸੀਗਾ, ਉਹਨੂੰ ਗਰਮ ਕਰਕੇ ਪਿਘਲਾ ਕੇ ਫਿਰ ਉਹਦਾ ਆਪਾਂ ਯੂਜ਼ ਕਰ ਰਹੇ ਹਾਂ। ਇਹਦੇ ਨਾਲ ਪਰੌਂਠੇ ਜਿਹੜੇ ਵਧੀਆ ਬਣਦੇ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰਾੜ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨੂੰ ਕ੍ਰਿਸਪੀ ਵੀ ਬਣਾ ਸਕਦੇ ਹੋ, ਕੁਰਕਰਾ ਜਿਹਾ, ਪਰ ਆਪਾਂ ਇਹਨੂੰ ਇਸ ਤਰ੍ਹਾਂ ਨਰਮ ਜਿਹੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਬੱਚਿਆਂ ਦੇ ਟਿਫਨ 'ਚ ਪਾਉਣ ਲਈ ਵੀ ਇਹ ਬਹੁਤ ਵਧੀਆ ਨਾਸ਼ਤਾ ਹੈ। ਤੇ ਲਓ ਜੀ, ਆਪਾਂ ਦੂਸਰਾ ਪਰੌਂਠਾ ਵੀ ਸੇਕ ਲੈਣਾ ਹੈ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਜਿਹੜੇ ਬਣਾ ਕੇ ਆਪਾਂ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਨੇ ਪਰੌਂਠੇ ਦੇਖਣ ਦੇ ਵਿੱਚ ਹੀ। ਤੇ ਇਹਨਾਂ ਨੂੰ ਆਪਾਂ ਦਹੀਂ ਦੇ ਨਾਲ ਸਰਵ ਕੀਤਾ ਆ। ਨਾਲ ਤੁਸੀਂ ਅੰਬ ਦਾ ਅਚਾਰ ਵੀ ਲੈ ਸਕਦੇ ਹੋ, ਮਿਰਚ ਦਾ ਵੀ ਲੈ ਸਕਦੇ ਹੋ। ਤੇ ਜੇ ਤੁਸੀਂ ਇਹ ਦਹੀਂ ਜਾਂ ਅਚਾਰ ਵਗੈਰਾ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਚਾਹ ਨਾਲ ਵੀ ਇੰਜੋਏ ਕਰ ਸਕਦੇ ਹੋ। ਇਹਨਾਂ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਵੀਡੀਓ ਤੁਸੀਂ ਦੇਖ ਲੈਂਦੇ ਆ ਪਰ ਲਾਈਕ ਤੇ ਕਮੈਂਟ ਨਹੀਂ ਕਰਦੇ। ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਵੀ ਕਰ ਲਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਅਦ ਬਸ ਇੱਕ ਵਾਰੀ ਇਸ ਤਰ੍ਹਾਂ ਪਰੌਂਠੇ ਬਣਾ ਕੇ ਟਰਾਈ ਜ਼ਰੂਰ ਟਰਾਈ ਜ਼ਰੂਰ ਕਰਿਓ।